ਕਣਕ ਦੀ ਵਾਢੀ ਦਾ ਕੰਮ ਇਸ ਟਾਈਮ ਹੁਣ ਪੂਰੇ ਜ਼ੋਰਾਂ 'ਤੇ ਚੱਲ ਰਿਹਾ। ਕਈ ਕਿਸਾਨ ਭਰਾ ਕੀ ਕਰਦੇ ਨੇ, ਰੀਸੋ ਰੀਸ, ਇੱਕ ਦੂਸਰੇ ਦੀ ਰੀਸ ਦੇ ਨਾਲ ਆਪਣੀ ਕਣਕ ਆ ਜਿਹੜੀ ਜਲਦੀ ਤੋਂ ਜਲਦੀ ਵੱਢ ਕੇ ਲੈ ਜਾਂਦੇ ਨੇ ਮੰਡੀ ਦੇ ਵਿੱਚ, ਵੀ ਅਸੀਂ ਪਹਿਲਾਂ ਜੋਖ ਕੇ ਆਉਣੀ ਆ, ਵੀ ਪਤਾ ਲੱਗੂ ਕਿੰਨਾ ਕੁ ਝਾੜ ਨਿਕਲਦਾ। ਇਸੇ ਚੱਕਰ ਦੇ ਵਿੱਚ ਗਿੱਲੀ ਵੱਢ ਲੈਂਦੇ ਨੇਗੇ ਅਤੇ ਮੁੜ ਕੇ ਜਾ ਕੇ ਫਿਰ ਉਹ ਮੰਡੀ ਦੇ ਵਿੱਚ ਤੁਲਦੀ ਨਹੀਂ ਗੀ। ਜੇ ਹੁਣ ਅੱਜ ਦੇ ਸਮੇਂ ਦੀ ਆਪਾਂ ਗੱਲ ਕਰੀਏ ਵੀ ਕਿੰਨੇ Moisture ਵਾਲੀ ਤੁਲਦੀ ਆ ਮੰਡੀ ਦੇ ਵਿੱਚ ਕਣਕ, ਅੱਜ ਆਪਣੀ ਇਸ ਢੇਰੀ ਦਾ Moisture ਆਇਆ ਸੀਗਾ ਬਾਰਾਂ, ਅਤੇ ਇੱਕ ਜਿਹੜੀ ਉਹ ਸਾਹਮਣੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਨਾਲ ਢੇਰੀ ਪਈ ਆ, ਉਹਦਾ Moisture ਆਇਆ ਸੀਗਾ ਤੇਰਾਂ, ਅਤੇ ਜਿਹੜੀ ਆਹ ਛੋਟੀ ਸਾਹਮਣੇ ਢੇਰੀ ਪਈ ਆ ਉਹਦਾ ਵੀ Moisture ਆਇਆ ਸੀਗਾ ਸਾਢੇ ਤੇਰਾਂ। ਇਹਨਾਂ ਨੇ ਇੰਸਪੈਕਟਰ ਨੇ ਤੇਰਾਂ ਵਾਲੀ ਜਿਹੜੀ ਢੇਰੀ ਆ ਇੱਕ ਪੁਆਇੰਟ ਵੱਧ, ਉਹਦਾ ਵੀ ਜਿਹੜਾ ਬੋਲੀ ਲਾਈ ਨਹੀਂ ਹੈਗੀ ਉਹਦੀ, ਉਹਨੂੰ ਛੱਡ ਕੇ ਉਹ ਸਿਰਫ ਬਾਰਾਂ Moisture ਵਾਲੀ ਜਿਹੜੀ ਉਹ ਕਹਿੰਦੇ ਵੀ ਅਸੀਂ ਢੇਰੀ ਦੀ ਬੋਲੀ ਲਾਵਾਂਗੇ, ਜਿਹੜੀ ਸੁੱਕੀ ਹੋਊ, Moisture ਬਾਰਾਂ ਆਉਂਦਾ ਹੋਊਗਾ ਉਸੇ ਦੀ ਬੋਲੀ ਲੱਗੂ, ਦੂਸਰੀ ਕਿਸੇ ਦੀ ਬੋਲੀ ਨਹੀਂ ਲੱਗੂ। ਜਿੰਨਾ ਚਿਰ Moisture ਘਟਦਾ ਨਹੀਂ ਹੈਗਾ ਕਣਕ ਦਾ, ਉਨਾ ਚਿਰ ਕਿਸਾਨਾਂ ਨੂੰ ਜਿਹੜਾ ਮੰਡੀ ਦੇ ਵਿੱਚ ਖੱਜਲ ਖੁਆਰ ਹੋਣਾ ਪੈ ਸਕਦਾ। ਇਸ ਲਈ ਆਪਣੀ ਕਣਕ ਆ ਜਿਹੜੀ ਉਹ ਚੰਗੀ ਤਰ੍ਹਾਂ ਸੁਕਾ ਕੇ, ਚੜ੍ਹਾ ਕੇ ਵੱਢੋ, ਕਿਉਂਕਿ ਹੁਣ ਛੇ ਮਹੀਨੇ ਆਪਾਂ ਜਦੋਂ ਇਹਨੂੰ ਪਾਲਦੇ ਆਂਗੇ ਤਾਂ ਇੱਕ ਦੋ ਦਿਨਾਂ ਦੇ ਨਾਲ ਕੋਈ ਬਾਹਲਾ ਵੱਡਾ ਫਰਕ ਨਹੀਂ ਪੈ ਪੈਂਦਾ ਇਹਦੇ ਨਾਲ ਵੀ ਜੇ ਕਣਕ ਸੁੱਕ ਜੂਗੀ ਖੇਤ ਦੇ ਵਿੱਚ ਖੜ੍ਹੀ। ਇਸ ਲਈ ਆਪਣੀ ਕਣਕ ਆ ਜਿਹੜੀ ਚੜ੍ਹਾ ਕੇ ਵੱਢਿਆ ਕਰੋ, ਸੁਕਾ ਕੇ ਚੰਗੀ ਤਰ੍ਹਾਂ। ਬਾਕੀ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਜਿਹੜੀ ਅੱਠ ਸੌ ਛੱਬੀ ਕਣਕ ਜੇਕਰ ਕਿਸੇ ਕਿਸਾਨ ਵੀਰ ਨੇ ਵੱਢੀ ਆਪਣੇ ਖੇਤ ਦੇ ਵਿੱਚ ਤਾਂ ਆਪਣਾ ਤਜਰਬਾ ਜਿਹੜਾ ਉਹ ਜ਼ਰੂਰ ਸਾਂਝਾ ਕਰਨ ਵੀ ਕਿੰਨੇ ਕੁ ਕੁਇੰਟਲਾਂ ਦੀ ਝੜੀ ਹੈਗੀ ਉਹ, ਜਾਂ ਮਣਾਂ ਦੇ ਵਿੱਚ ਵੀ ਕਿੰਨੀ ਕੁ ਨਿਕਲੀ ਆ ਗਈ ਕਣਕ, ਉਹ ਤਜਰਬਾ ਉਹਦਾ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਨਾ। ਆਪਾਂ ਜਿਹੜੀ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਈ ਸੀ ਜਿਹੜੀ ਤਿੰਨ ਸੌ ਸਤਾਈ, ਉਹ ਆਪਣੀ ਇੱਕ ਕਿੱਲੇ ਤੋਂ ਇੱਕ ਵਿੱਘਾ ਉੱਪਰ ਸੀਗਾ। ਉਹ ਮੰਨ ਕੇ ਚੱਲੋ ਪੈਂਹਠ ਤੋਂ ਲੈ ਕੇ ਸਤਾਹਠ ਅਠਾਹਠ ਮਣ ਤੱਕ ਜਿਹੜੀ ਉਹ ਕਣਕ ਆਪਣੀ ਨਿਕਲੀ ਹੈਗੀ। ਤਿੰਨ ਸੌ ਸਤਾਈ ਬਹੁਤ ਵਧੀਆ ਝਾੜ ਰਿਹਾ ਹੈਗਾ ਇਸ ਵਾਰ। ਵੈਸੇ ਤਾਂ ਸਾਰੇ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਤਿੰਨ ਸੌ ਸਤਾਈ ਦਾ ਗੁਜ਼ਾਰਾ ਹੋਇਆ ਸੀਗਾ, ਬਹੁਤ ਵੱਡੇ ਪੱਧਰ 'ਤੇ ਬੀਜੀ ਗਈ ਸੀ ਤਿੰਨ ਸੌ ਸਤਾਈ। ਇਸ ਵਾਰ ਸਾਰੀ ਜਗ੍ਹਾ ਦੇ ਉੱਪਰ ਹੀ, ਸਾਰੇ ਏਰੀਏ ਦੇ ਵਿੱਚ ਹੀ ਜਿੱਥੇ ਜਿੱਥੇ ਬੀਜੀ ਗਈ ਹੈ, ਬਹੁਤ ਵਧੀਆ ਝਾੜ ਆ ਜਿਹੜਾ ਇਹਦਾ ਦੱਸਿਆ ਜਾ ਰਿਹਾ ਹੈਗਾ। ਪੱਚੀ ਕੁਇੰਟਲ ਤੋਂ ਲੈ ਕੇ ਇਹ ਸਤਾਈ ਅਠਾਈ ਕੁਇੰਟਲ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਝਾੜ ਆ ਇਹਦਾ ਨਿਕਲ ਰਿਹਾ ਇਸ ਟਾਈਮ। ਅਤੇ ਨਾਲ ਹੀ ਇਹਦੇ ਅੱਠ ਸੌ ਛੱਬੀ ਆ ਜਿਹੜੀ, ਉਹਦਾ ਵੀ ਜਿੱਥੇ ਜਿੱਥੇ ਹੁਣ ਤੱਕ ਵੱਢੀ ਗਈ ਆ ਉੱਥੇ ਉੱਥੇ ਪੱਚੀ ਤੋਂ ਲੈ ਕੇ ਅਠਾਈ ਉਨੱਤੀ ਕੁਇੰਟਲ ਤੱਕ ਜਿਹੜਾ ਝਾੜ ਆ ਉਹਦਾ ਦੱਸਿਆ ਗਿਆ ਅੱਠ ਸੌ ਛੱਬੀ ਦਾ। ਅਤੇ ਜੇ ਦੋ ਸੌ ਬਾਈ ਦੀ ਗੱਲ ਕਰੀਏ ਤਾਂ ਇਹਦਾ ਵੀ ਝਾੜ ਆ ਜਿਹੜਾ ਪੱਚੀ ਕੁਇੰਟਲ ਦੇ ਕਰੀਬ ਹੀ ਰਹਿੰਦਾ ਗਾ, ਕੋਈ ਬਹੁਤਾ ਜ਼ਿਆਦਾ ਇਹ ਵੀ ਝਾੜ ਘਟਾਉਂਦੀ ਨਹੀਂ ਹੈਗੀ। ਬਾਕੀ ਆਪਣਾ ਤਜਰਬਾ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਓ। ਤਿੰਨ ਸੌ ਸਤਾਈ ਅਤੇ ਅੱਠ ਸੌ ਛੱਬੀ ਜਾਂ ਦੋ ਸੌ ਬਾਈ, ਇਹ ਜਿਹੜੀਆਂ ਕਿਸਮਾਂ ਨੇ ਕਿਸੇ ਵੀ ਕਿਸਾਨ ਵੀਰ ਨੇ ਵੱਢੀਆਂ ਨੇ ਵੀ ਕਿੰਨਾ ਝਾੜ ਇਹਦਾ ਨਿਕਲਿਆ ਹੈਗਾ, ਜੇ ਤੁਲੀ ਆ ਕਿਸੇ ਦੀ, ਜਾਂ ਟਰਾਲੀਆਂ ਤੋਂ ਆਪਾਂ ਅੰਦਾਜ਼ਾ ਲਾ ਲੈਂਦੇ ਹੁੰਦੇ ਹੈਗੇ ਵੀ ਇੰਨੀ ਟਰਾਲੀ ਦੇ ਵਿੱਚ ਆਪਣੇ ਕਣਕ ਪੈਂਦੀ, ਆਪਾਂ ਨੂੰ ਪਤਾ ਹੁੰਦਾ ਗਾ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਨਾ। ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।